ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੁਨੀਆ ਦੇ ਵਿੱਚ ਚੱਲ ਰਹੀ ਸਭ ਤੋਂ ਵੱਡੀ ਜੰਗ ਨਾਲ ਜੁੜੀ ਹੋਈ। ਜੀ ਹਾਂ, ਦੱਸ ਦਈਏ ਕਿ ਲਗਾਤਾਰ ਇਸ ਗੱਲ ਦੇ ਉੱਪਰ, ਇਸ ਮਸਲੇ ਦੇ ਉੱਪਰ ਸਾਰੀ ਦੁਨੀਆ ਦੀਆਂ ਨਜ਼ਰਾਂ ਟਿਕੀਆਂ ਸੀ ਕਿ ਕੀ ਦੁਨੀਆ ਦੇ ਵਿੱਚ ਚੱਲ ਰਿਹਾ ਲੰਮੇ ਸਮੇਂ ਤੋਂ ਇਹ ਯੁੱਧ ਹੁਣ ਰੁਕਣ ਦਾ ਨਾਂ ਲਏਗਾ, ਪਰ ਫਿਲਹਾਲ ਅਜਿਹਾ ਨਹੀਂ ਲੱਗ ਰਿਹਾ ਕਿਉਂਕਿ ਰਾਸ਼ਟਰਪਤੀ ਪੁਤਿਨ ਜਿਹੜੇ ਨੇ ਉਹ ਨਹੀਂ ਆ ਰਹੇ। ਤਾਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜ਼ੈਲੈਂਸਕੀ ਤੁਰਕੀ ਪਹੁੰਚ ਚੁੱਕੇ ਨੇ ਪਰ ਪੁਤਿਨ ਦਾ ਹਜੇ ਕਨਫਰਮ ਨਹੀਂ ਹੈ। ਕਿਹਾ ਜਾ ਰਿਹਾ ਕਿ ਪੁਤਿਨ ਸ਼ਾਇਦ ਅੱਜ ਵਾਲੀ ਮੀਟਿੰਗ ਦੇ ਵਿੱਚ ਹਾਜ਼ਰ ਨਾ ਹੋਣ, ਪਰ ਦੂਜੇ ਪਾਸੇ ਜ਼ੈਲੈਂਸਕੀ ਨੇ ਗੱਲ ਕਹੀ ਸੀ ਕਿ ਜੇ ਪੁਤਿਨ ਗੱਲਬਾਤ ਦੇ ਲਈ ਨਹੀਂ ਆਉਂਦੇ ਤਾਂ ਫਿਰ ਉਹ ਇਸ ਮੀਟਿੰਗ ਦੇ ਵਿੱਚ ਨਹੀਂ ਬੈਠਣਗੇ। ਉਹ ਉਹਨਾਂ ਦਾ ਯੁੱਧ ਹੈ, ਉਹਨਾਂ ਨੇ ਸ਼ੁਰੂ ਕੀਤਾ ਇਸ ਯੁੱਧ ਨੂੰ ਤੇ ਜੇ ਉਹ ਖੁਦ ਨਹੀਂ ਆਉਣਗੇ ਤਾਂ ਫਿਰ ਜ਼ੈਲੈਂਸਕੀ ਨੇ ਕਿਹਾ ਕਿ ਮੈਂ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋਵਾਂਗਾ। ਹਾਲਾਂਕਿ ਜ਼ੈਲੈਂਸਕੀ ਤੁਰਕੀ ਪਹੁੰਚ ਚੁੱਕੇ ਨੇ, ਪਰ ਦੂਜੇ ਪਾਸੇ ਡੋਨਲਡ ਟਰੰਪ ਜਿਵੇਂ ਆਪਣੇ ਸਾਊਦੀ ਅਰਬੀਆ ਦੇ ਆਪਣੇ ਜਿਹੜੇ ਦੌਰੇ ਤੋਂ, ਆਪਣੇ ਟੂਰ ਤੋਂ ਵਾਪਸ ਪਰਤੇ ਹੈ, ਪਰ ਉਹਨਾਂ ਦਾ ਵੀ ਹਜੇ ਸ਼ਸ਼ੋਪੰਜ ਦੇ ਵਿੱਚ ਲੱਗ ਰਿਹਾ ਕਿਉਂਕਿ USA ਦੇ ਬਹੁਤ ਸਾਰੇ ਜਿਹੜੇ ਅਫੀਸ਼ੀਅਲਸ ਨੇ, ਬਹੁਤ ਸਾਰੇ ਜਿਹੜੇ ਉਹਨਾਂ ਦੇ ਖਾਸ ਮੰਤਰੀ ਨੇ, ਉਹ ਤਾਂ ਪਹੁੰਚ ਚੁੱਕੇ ਆ ਤੁਰਕੀ, ਪਰ ਡੋਨਲਡ ਟਰੰਪ ਅਜੇ ਤੱਕ ਤੁਰਕੀ ਨਹੀਂ ਆਏ। ਤੇ ਦੂਜੇ ਪਾਸੇ ਇੰਗਲੈਂਡ ਦੀ ਜੇ ਗੱਲ ਕਰੀਏ, ਬ੍ਰਿਟੇਨ ਦੇ ਕਈ ਮੰਤਰੀ ਵੀ ਪਹੁੰਚੇ ਨੇ ਔਰ ਯੂਰਪੀਅਨ ਯੂਨੀਅਨ ਦੇ ਵੀ ਕਈ ਮੰਤਰੀ ਪਹੁੰਚੇ ਆ। ਤਾਂ ਤਮਾਮ ਲੀਡਰ ਜਿੱਥੇ ਪਹੁੰਚ ਰਿਹਾ ਹੈ, ਉੱਥੇ ਕੌਣ ਗੈਰ ਹਾਜ਼ਰ ਹੈ? ਉੱਥੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਜਿਹੜੇ ਹੈ ਉਹ ਗੈਰ ਹਾਜ਼ਰ ਹੈ। ਕੀ ਪੁਤਿਨ ਹੁਣ ਨਹੀਂ ਆਉਣਗੇ? ਕੀ ਇਹ ਜਿਹੜਾ ਯੁੱਧ ਹੈ ਪਿਛਲੇ 10 ਸਾਲਾਂ ਤੋਂ ਲੱਗਿਆ ਹੋਇਆ, ਇਹ ਨਹੀਂ ਰੁਕੇਗਾ? ਕਿਉਂਕਿ ਸਭ ਦੀਆਂ ਨਜ਼ਰਾਂ ਟਿਕੀਆਂ ਸੀ ਇਸਤਾਨਬੁਲ ਦੇ ਵਿੱਚ ਹੋਣ ਵਾਲੀ ਇਸ ਮੀਟਿੰਗ ਤੇ। ਅੱਜ 15 ਤਰੀਕ ਹੈ ਔਰ ਇਸਤਾਨਬੁਲ ਦੇ ਵਿੱਚ ਹੁਣ ਤਕਰੀਬਨ 1 ਵੱਜ ਚੁੱਕਿਆ ਹੈਗਾ ਦੁਪਹਿਰ ਦਾ। ਤਾਂ ਦੇਖਣਾ ਹੋਊਗਾ ਕਿ ਮੀਟਿੰਗ ਹੁੰਦੀ ਹੈ ਕਿ ਨਹੀਂ ਹੁੰਦੀ, ਪਰ ਜਿਹੜੀਆਂ ਚਰਚਾਵਾਂ ਚੱਲ ਰਹੀਆਂ, ਚਰਚਾਵਾਂ ਚੱਲ ਰਹੀਆਂ ਕਿ ਰਾਸ਼ਟਰਪਤੀ ਪੁਤਿਨ ਸ਼ਾਇਦ ਇਸ ਮੀਟਿੰਗ ਦੇ ਵਿੱਚ ਨਾ ਸ਼ਾਮਲ ਹੋਣ, ਕਿਉਂਕਿ ਰਸ਼ੀਆ ਦੇ ਹੋਰ ਬਹੁਤ ਸਾਰੇ ਮੰਤਰੀ ਪਹੁੰਚੇ ਨੇ, ਹੋਰ ਬਹੁਤ ਸਾਰੇ ਅਧਿਕਾਰੀ ਪਹੁੰਚੇ ਨੇ, ਪਰ ਪੁਤਿਨ ਜਿਹੜੇ ਨੇ ਉਹ ਨਹੀਂ ਪਹੁੰਚੇ। ਔਰ ਜੇ ਪੁਤਿਨ ਨਹੀਂ ਪਹੁੰਚਦੇ ਤਾਂ ਜ਼ੈਲੈਂਸਕੀ ਨੇ ਕਿਹਾ ਸੀ ਕਿ ਉਹ ਫੇਰ ਜਿਹੜਾ ਉਸ ਮੀਟਿੰਗ ਦੇ ਵਿੱਚ ਨਹੀਂ ਜਾਣਗੇ, ਕਿਉਂਕਿ ਸਾਰੀ ਗੱਲਬਾਤ ਪੁਤਿਨ ਦੇ ਮੰਤਰੀਆਂ ਨਾਲ ਨਹੀਂ ਸਗੋਂ ਪੁਤਿਨ ਦੇ ਨਾਲ ਹੋਣੀ ਹੈ। ਤਾਂ ਆਉਣ ਵਾਲੇ ਕੁਝ ਘੰਟਿਆਂ ਦੌਰਾਨ ਤਸਵੀਰ ਬਿਲਕੁਲ ਕਲੀਅਰ ਹੋ ਜਾਏਗੀ, ਪਰ ਜੋ ਹੁਣ ਦੇ ਹਾਲਾਤਾਂ ਤੋਂ ਨਜ਼ਰ ਆ ਰਿਹਾ ਹੈ ਕਿ ਇਹ ਯੁੱਧ, ਇਹ ਜੰਗ ਜਿਹੜੀ ਹੈ ਨਹੀਂ ਰੁਕੇਗੀ। ਇਹ ਲੱਗ ਰਿਹਾ ਹੈ ਕਿਉਂਕਿ ਰਾਸ਼ਟਰਪਤੀ ਪੁਤਿਨ ਜਿਹੜੇ ਆ ਉਹ ਨਹੀਂ ਪਹੁੰਚੇ, ਉਹ ਦੂਜੇ ਪਾਸੇ ਡੋਨਲਡ ਟਰੰਪ ਖੁਦ ਵੀ ਨਹੀਂ ਪਹੁੰਚੇ ਹਜੇ ਤੱਕ। ਹਾਲਾਂਕਿ ਟਰੰਪ ਦੀ ਕੈਬਨਿਟ ਦੇ ਕਈ ਮੰਤਰੀ ਪਹੁੰਚੇ ਨੇ, ਟਰੰਪ ਦੀ ਸਰਕਾਰ ਦੇ ਕਈ ਮੰਤਰੀ ਪਹੁੰਚੇ ਨੇ, ਪਰ ਡੋਨਲਡ ਟਰੰਪ ਖੁਦ ਗੈਰ ਹਾਜ਼ਰ ਨੇ ਤੇ ਪੁਤਿਨ ਗੈਰ ਹਾਜ਼ਰ ਹੈ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕੀ ਇਹ ਸਿਰਫ ਇੱਕ ਜ਼ੈਲੈਂਸਕੀ ਨੂੰ ਸ਼ੀਸ਼ਾ ਦਿਖਾਉਣ ਦੀ ਗੱਲ ਸੀ, ਕਿਉਂਕਿ ਜ਼ੈਲੈਂਸਕੀ ਦੇ ਨਾਲ ਬਹੁਤ ਭੈੜੀ ਕਰੀ ਸੀ। ਤੁਹਾਨੂੰ ਯਾਦ ਹੋਊਗਾ ਜਦੋਂ ਵਾਈਟ ਹਾਊਸ ਦੇ ਵਿੱਚ ਜ਼ੈਲੈਂਸਕੀ ਨੂੰ ਜਿਹੜਾ ਮਿਲਦੇ ਨੇ ਤਾਂ ਉਸ ਸਮੇਂ ਰੱਜ ਕੇ ਜਲੀਲ ਕੀਤਾ ਜਾਂਦਾ। ਹਾਲਾਂਕਿ ਲਗਾਤਾਰ ਪੀਸ ਆਫ ਸਿੰਬਲ ਬਣਨ ਦੀਆਂ ਗੱਲਾਂ ਕਰਦੇ ਨੇ ਡੋਨਲਡ ਟਰੰਪ, ਪਰ ਜੇ ਯੁੱਧ ਉਹ ਰੋਕ ਲੈਂਦੇ ਆ ਤਾਂ ਬਹੁਤ ਜ਼ਿਆਦਾ ਉਹਨਾਂ ਦਾ ਜਿਹੜਾ ਮੰਨਿਆ ਜਾਊਗਾ ਕਿ ਉਹਨਾਂ ਦਾ ਪ੍ਰਭਾਵ ਇਹਨਾਂ ਦੇਸ਼ਾਂ ਤੇ ਹੈਗਾ। ਪਰ ਜੇ ਉਹ ਇਸ ਯੁੱਧ ਨੂੰ ਹਜੇ ਤੱਕ ਨਹੀਂ ਰੋਕ ਪਾਉਂਦੇ ਤਾਂ ਇਸ ਦੇ ਪਿੱਛੇ ਦੀ ਕੀ ਕਨਸਪੀਰੇਸੀ ਹੈ, ਇਹ ਵੀ ਪਤਾ ਲੱਗੇਗੀ। ਤਾਂ ਦੱਸ ਦਈਏ ਕਿ ਭਾਰਤ ਪਾਕਿਸਤਾਨ ਵਿਚਾਲੇ ਸੀਜ਼ ਫਾਇਰ ਦੀ ਖਬਰ ਸਭ ਤੋਂ ਪਹਿਲਾਂ ਟਰੰਪ ਨੇ ਆਪਣੇ ਟਵਿੱਟਰ ਤੇ ਟਵੀਟ ਕਰਕੇ ਦਿੱਤੀ।